ਲਓ ਜੀ, ਸਤਿ ਸ੍ਰੀ ਅਕਾਲ ਜੀ, ਇੱਕ ਵਾਰੀ ਫੇਰ ਲਾਈਵ ਹੋ ਚੁੱਕੇ ਹਾਂ ਜੀ ਹਰਮਨ ਚੀਮੇ ਦੇ ਉਸਤਾਦ ਸਤਗੁਰ ਚੀਮਾ ਜੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਕਿਵੇਂ ਮਤਲਬ ਮੁਲਾਕਾਤ ਕਿਵੇਂ ਹੋਈ ਤੁਹਾਡੀ ਜੀ, ਉਹਦੇ ਬਾਰੇ ਜਾਣਨਾ ਚਾਹੁੰਦੇ ਜੀ ਅਸੀਂ।
ਅੱਛਾ ਜੀ, ਦੇਖੋ ਜੀ, ਹਰਮਨ ਚੀਮਾ ਜੀ ਡੰਗਰ ਚਾਰਦਾ ਹੁੰਦਾ ਸੀ, ਜਦ ਮੈਂ ਉਹਦੇ ਕੋਲ ਦੀ ਲੰਘਦਾ ਤੇ ਮੈਨੂੰ ਉਹਦੀ ਆਵਾਜ਼ ਬਹੁਤ ਪਸੰਦ ਲੱਗੀ।
ਹਾਂਜੀ। ਅੱਛਾ ਜੀ। ਮਤਲਬ ਫਿਰ ਉਸ ਤੋਂ ਬਾਅਦ ਕਿਵੇਂ ਮਤਲਬ ਉਹ ਇੰਨੀ ਤਰੱਕੀ ਕਰ ਗਏ ਤੇ ਤੁਸੀਂ ਮਤਲਬ ਤੁਹਾਡਾ ਨਾਮ ਨਹੀਂ ਹੋਇਆ ਫਿਰ ਵੀ, ਇਹਦੇ ਬਾਰੇ ਕੀ ਜਾਣਨਾ ਚਾਹੁੰਦੇ ਤੁਸੀਂ?
ਉਹ ਜੀ ਜਿਹਦੇ ਵਿੱਚ ਮੈਂ ਗੀਤ ਲਿਖਦਾ ਹੁੰਦਾ ਸੀ, ਉਹ ਮੇਰੇ ਗੀਤਾਂ ਦੀ ਡਾਇਰੀ ਲੈ ਗਏ।
ਅੱਛਾ ਜੀ। ਡਾਇਰੀ ਲੈ ਗਿਆ ਜੀ ਚੱਕ ਕੇ।
ਹਾਂ ਜੀ,
ਸੋ ਇਹ ਦੇਖ ਲਓ, ਇਹ ਕਿੱਡਾ ਵੱਡਾ ਧੋਖਾ ਹੋਇਆ ਮਤਲਬ ਇਹਨਾਂ ਦੇ ਨਾਲ ਵੀ ਇਹ ਕਹਿੰਦੇ ਵੀ ਜਦ ਉਹ ਡੰਗਰ ਚਾਰਦਾ ਹੁੰਦਾ ਸੀ ਤੇ ਇਹਨਾਂ ਦੀ ਜਿਹੜੀ ਕਾਪੀ ਸੀ ਉਹ ਲੈ ਗਿਆ ਚੱਕ ਕੇ, ਤੇ ਇਹਨਾਂ ਦੇ ਨਾਲ ਬਹੁਤ ਵੱਡਾ ਧੋਖਾ ਹੋਇਆ ਜੀ, ਮਤਲਬ ਇਹੀ ਗੱਲ ਹੈ ਨਾ ਜੀ?
ਹਾਂ ਜੀ, ਹਾਂ।
ਤੇ ਅਸੀਂ ਇਹਨਾਂ ਤੋਂ ਵੀ ਇੱਕ ਗਾਣਾ ਸੁਣਨਾ ਚਾਹਾਂਗੇ ਜੀ, ਗਾਣਾ ਸੁਣਾ ਦਿਓ ਜੀ ਇੱਕ।
ਅੱਛਾ ਜੀ। ਨਾ ਮੇਰੀ ਮੇਰੀ ਕਰਿਆ ਕਰ, ਉਹਦੀ ਕੁਦਰਤ ਕੋਲੋਂ ਡਰਿਆ ਕਰ, ਜਿਹਨੇ ਅੰਤ ਸਹਾਈ ਹੋਣਾ ਏ, ਤੂੰ ਮੰਨ ਲਾ ਉਹਦਾ ਭਾਣਾ। ਏ ਰੰਗਲੀ ਦੁਨੀਆ ਚੋਂ ਇੱਕ ਦਿਨ ਖਾਲੀ ਹੱਥ ਤੁਰ ਜਾਣਾ, ਏ ਰੰਗਲੀ ਦੁਨੀਆ ਚੋਂ ਇੱਕ ਦਿਨ ਖਾਲੀ ਹੱਥ ਤੁਰ ਜਾਣਾ।
ਤਾੜੀ ਤਾੜੀ। ਲਓ ਜੀ, ਗਾਣਾ ਤਾਂ ਇਹਨਾਂ ਦਾ ਬਹੁਤ ਸੋਹਣਾ ਗਾ ਜੀ। ਤੇ ਅਸੀਂ ਇੱਕ ਗੱਲ ਹੋਰ ਜਾਣਨਾ ਚਾਹੁੰਦੇ ਜੀ ਇਹਨਾਂ ਤੋਂ ਕਿ ਮਤਲਬ ਚੀਮੇ ਦੀ ਜਿਵੇਂ ਚੜ੍ਹਾਈ ਆਈ, ਉਹਦੇ ਬਾਰੇ ਤੁਸੀਂ ਕੀ ਮਤਲਬ ਰਾਏ ਤੁਹਾਡੀ ਕੀ ਰਾਏ ਆ ਜੀ ਵੀ ਮਤਲਬ?
ਆਪਣੀ ਰਾਏ ਤਾਂ ਇਹੀ ਹੈ ਜੀ, ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀਆਂ ਕਲਾਂ ਰੱਖੇ, ਉਹਨਾਂ ਨੂੰ ਇਸੇ ਤਰ੍ਹਾਂ ਤਰੱਕੀਆਂ ਬਖਸ਼ੇ।
ਅੱਛਾ ਜੀ।
ਬਹੁਤ ਵਧੀਆ ਜੀ, ਮੈਂ ਉਹਦੇ ਲਈ ਕੁਝ ਹੋਰ ਕਹਿ ਨਹੀਂ ਸਕਦਾ।
ਚਲੋ ਠੀਕ ਆ ਜੀ। ਲਓ ਜੀ, ਇਹਨਾਂ ਦਾ ਟਾਈਮ ਬਹੁਤ ਘੱਟ ਆ ਜੀ ਤੇ ਇਹ ਕਹਿੰਦੇ ਵੀ ਸਾਨੇ ਗਾਹਾਂ ਵੀ ਸ਼ੋਅ ਲਾਉਣ ਜਾਣਾ ਗਾ, ਤੇ ਉਸ ਤੋਂ ਬਾਅਦ ਅਸੀਂ ਇੱਕ ਵਾਰੀ ਫੇਰ ਲਾਈਵ ਹੋਵਾਂਗੇ ਜੀ। ਸਾਰਿਆਂ ਦਾ ਜੀ ਧੰਨਵਾਦ, ਲਵ you all.